ਫਰੰਟ ਅਤੇ ਮਿਡ ਡੇ ਮੀਲ ਵਰਕਰਜ਼ ਯੂਨੀਅਨ ਦੇ ਵੱਲੋਂ ਸਾਂਝੇ ਤੌਰ ਤੇ ਰੋਸ ਪ੍ਰਦਰਸ਼ਨ ਨਵਾਂ ਸ਼ਹਿਰ ਦੇ ਵਿੱਚ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਇੱਕ ਮੰਗ ਪੱਤਰ ਵੀ ਬੰਗਾ ਦੇ ਵਿਧਾਇਕ ਸੁਖਵਿੰਦਰ ਕੁਮਾਰ ਸੁੱਖੀ ਨੂੰ ਸੌਂਪਿਆ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜੀਆਂ ਆ ਉਹਨਾਂ ਨੇ ਮੰਗ ਪੱਤਰ ਦਿੱਤਾ ਤੇ ਤੁਹਾਡਾ ਕੀ ਕਹਿਣਾ ਉਸ ਬਾਰੇ?
ਪੰਜਾਬ ਮੁਲਾਜ਼ਮ ਤੇ ਪੈਨਸ਼ਨ ਸਾਂਝਾ ਫਰੰਟ ਤੇ mid day meal worker union Punjab ਵੱਲੋਂ ਅੱਜ ਉਹਨਾਂ ਨੇ ਆਪਣੀਆਂ ਮੰਗਾਂ ਸੰਬੰਧੀ ਸਾਨੂੰ ਮੰਗ ਪੱਤਰ ਦਿੱਤਾ। ਮੈਂ ਦੇਖੋ ਇੱਕ ਗੱਲ ਕਹੀ ਕਿ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਉਹਨਾਂ ਦੀ ਸਦਾ ਹੀ ਇਹ ਸੋਚ ਰਹੀ ਹੈ ਕਿ ਜਿਹੜੇ ਮਿਡਲ ਕਲਾਸ ਫੈਮਲੀਜ਼, ਲੋ ਮਿਡਲ ਕਲਾਸ ਫੈਮਲੀਜ਼ ਔਰ ਜਿਹੜੇ ਗਰੀਬ ਤਬਕਾ ਆ, ਉਹਨਾਂ ਦੀ ਬਾਂਹ ਫੜੀ ਜਾਵੇ। ਔਰ ਅਕਸਰ ਉਹ ਇਹਨਾਂ ਗੱਲਾਂ ਇਹ ਗੱਲਾਂ ਕਰਦੇ ਵੀ ਹੈ ਕਿ ਜਿਹੜੇ ਮਿਡ ਡੇ ਮੀਲ ਯੂਨੀਅਨ, ਉਹਨਾਂ ਦੀ ਤਨਖਾਹ ਜਿਹੜੀ ਘੱਟ ਆ, ਪਰ ਕੁਝ ਪੰਜਾਬ ਦੀਆਂ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ਼ੀਅਲ ਕ੍ਰਾਈਸਿਸ ਨੇ, ਉਹ ਸੋਲਵ ਨਹੀਂ ਹੋ ਰਿਹਾ। ਜਦੋਂ ਵੀ ਪੰਜਾਬ ਦੀ ਕੰਡੀਸ਼ਨ ਚੰਗੀ ਹੋਈ, ਮੈਨੂੰ ਇਹ ਯਕੀਨ ਆ ਅਸੀਂ ਅਹ, ਵੀ ਜਿਹੜੀਆਂ ਇਹਨਾਂ ਦੀਆਂ ਮੰਗਾਂ ਆ, ਉਹ ਹੈ ਵੀ ਜਾਇਜ਼, ਇਹ ਨਹੀਂ ਕਹਿੰਦੇ ਕਿ ਜਾਇਜ਼ ਨਹੀਂ। ਉਹਦੇ ਲਈ ਅਸੀਂ ਅਹ, ਇਹਨਾਂ ਨੂੰ ਜ਼ਰੂਰ ਜੋ ਇਹਨਾਂ ਦਾ ਬਣਦੇ ਹੱਕ ਦੇਵਾਂਗੇ ਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਕਿਹੜੀ ਯੂਨੀਅਨ ਵੱਲੋਂ ਅੱਜ ਪ੍ਰੋਟੈਸਟ ਕੀਤਾ ਤੇ ਕਿਹੜੀ ਮੰਗ ਆ ਉਹ ਕਿਸ ਨੂੰ ਦਿੱਤੀ ਗਈ ਆ?
ਮੇਰਾ ਨਾਮ ਕੁਲਦੀਪ ਸਿੰਘ ਦੌੜਕਾ। ਅੱਜ ਅਸੀਂ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਬੰਗਾ ਹਲਕੇ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੂੰ ਮੰਗ ਪੱਤਰ ਦਿੱਤਾ। ਇਹ ਜਿਹੜਾ ਅੱਜ ਦਾ ਪ੍ਰੋਟੈਸਟ ਸੀਗਾ ਮੰਗ ਪੱਤਰ ਦੇਣ ਦਾ, ਇਹ ਸਮੁੱਚੇ ਪੰਜਾਬ ਵਿੱਚ ਅੱਠ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ ਪੰਜਾਬ ਦੇ ਸਾਰੇ ਹੀ ਜਿਹੜੇ ਵਿਧਾਇਕ ਆ, ਚਾਹੇ ਉਹ ਸੱਤਾ ਧਿਰ ਦੇ ਹੋਣ ਚਾਹੇ ਵਿਰੋਧੀ ਧਿਰ ਦੇ ਹੋਣ, ਉਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਤਾਂ ਕਿ ਉਹ ਮੁਲਾਜ਼ਮਾਂ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਵਿਧਾਨ ਸਭਾ ਦੇ ਆਉਣ ਵਾਲੇ ਬਜਟ ਸੈਸ਼ਨ ਵਿੱਚ ਉਠਾਉਣ। ਤੇ ਇਸ ਲਿਹਾਜ਼ ਨਾਲ ਅਸੀਂ ਅੱਜ ਬੰਗਾ ਵਿੱਚ ਜਿਹੜਾ ਮੰਗ ਪੱਤਰ ਦਿੱਤਾ, ਇਸੇ ਤਰ੍ਹਾਂ ਜ਼ਿਲ੍ਹੇ ਦੇ ਦੂਜੇ ਵਿਧਾਇਕਾਂ ਨੂੰ ਤੇਰਾਂ ਤਰੀਕ ਨੂੰ ਨਵਾਂ ਸ਼ਹਿਰ ਵਿਖੇ ਤੇ ਅਠਾਰਾਂ ਤਰੀਕ ਨੂੰ ਬਲਾਚੌਰ ਵਿਖੇ ਮੰਗ ਪੱਤਰ ਦੇ ਰਹੇ ਹਾਂ।